ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਦਸਵਾਂ ਪ੍ਰਯੋਗਿਕ ਰੇਖਾ ਗਣਿਤ, ਅਭਿਆਸ ਨੰਬਰ ਦਸ ਪੁਆਇੰਟ ਪੰਜ, ਸਵਾਲ ਦੂਜਾ ਇਸ ਵੀਡੀਓ ਵਿੱਚ ਅਸੀਂ ਕਰਾਂਗੇ, ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਫੁੱਟਾ, ਪੈਨਸਿਲ, ਰਬੜ, ਕੋਣ ਮਾਪਕ ਡੀ ਤੇ ਪ੍ਰਕਾਰ, ਗੱਤਾ ਪੇਪਰ ਜਾਂ ਰਜਿਸਟਰ ਆਪਣਾ ਲੈ ਕੇ ਬੈਠ ਜਾਓ ਤੇ ਵੀਡੀਓ ਨੂੰ ਪੌਜ਼ ਕਰ ਕਰਕੇ ਹਰ ਇੱਕ ਸਲਾਈਡ ਤੇ ਜਿਵੇਂ ਜਿਵੇਂ ਹਦਾਇਤਾਂ ਦਿੱਤੀਆਂ ਜਾਂਦੀਆਂ ਪੜਾਅ ਦਰ ਪੜਾਅ ਤੁਸੀਂ ਉਹਦਾ ਅਭਿਆਸ ਨਾਲ ਦੇ ਨਾਲ ਕਰਨਾ ਹੈ। ਵੀਡੀਓ ਨੂੰ ਇਕੱਲਾ ਦੇਖ ਸੁਣ ਕੇ ਤਸੱਲੀ ਨਹੀਂ ਕਰਨੀ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੇ ਕੰਮ ਦੀਆਂ ਤਿੰਨ ਪਲੇਲਿਸਟਾਂ ਹੋ ਰਹੀਆਂ। ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ ਤੇ ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲੇਗੀ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੈਨੀਅਨ ਸਾਰੀ ਦੀ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਸੱਤਵੀਂ ਵਿਗਿਆਨ, ਜਿਹਦੇ ਵਿੱਚ ਦੋ ਚੈਪਟਰ ਹੋ ਗਏ ਨੇ ਤੇ ਬਾਕੀ ਦੇ ਵੀ ਛੇਤੀ ਸ਼ੁਰੂ ਕੀਤੇ ਜਾਣਗੇ। ਇੱਕ ਹੈਗੀ ਹੈ ਬੱਚਿਓ ਬੜੀ ਵਧੀਆ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ, ਜਨਰਲ ਨੌਲੇਜ ਵਾਧਾ ਕਰਨ ਲਈ, ਉਹ ਹੈਗੀ ਹੈ ਐਬਰੀਵੀਏਸ਼ਨਸ। ਇਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੀਏਸ਼ਨਸ ਨੂੰ ਬੱਚਿਓ ਦੀ ਵਿਸਤਾਰ ਕਰਕੇ ਸਮਝਾਇਆ ਗਿਆ, ਸੋ ਤੁਸੀਂ ਉਹਨਾਂ ਨੂੰ ਜ਼ਰੂਰ ਦੇਖੋ। ਸੋ ਆਓ ਦੇਖੀਏ ਬੱਚਿਓ ਹੁਣ ਅਗਲੇ ਸਵਾਲ। ਸੋ ਸਵਾਲ ਦੂਜਾ ਬੱਚਿਓ ਕਹਿੰਦੇ ਇੱਕ ਸਮਕੋਣ ਸਮਦੋਭੁਜੀ, ਮਤਲਬ ਕਿ ਸਮਦੋਭੁਜੀ ਆ ਗਿਆ ਤੇ ਅਲੱਗ ਜਿਹੜੀ ਦੋ ਭੁਜਾਵਾਂ ਨੇ ਉਹ ਬਰਾਬਰ ਹੋਣਗੀਆਂ। ਤੇ ਬੱਚਿਓ ਇੱਕ ਗੱਲ ਦਾ ਖਿਆਲ ਰੱਖਣਾ ਕਿ ਜਿਹੜਾ ਸਮਕੋਣ ਵਿੱਚ ਸਮਦੋਭੁਜੀ ਹੁੰਦਾ ਉਹਦੇ ਵਿੱਚ ਜਿਹੜਾ ਕਰਨ ਹੈਗਾ ਉਹ ਕਦੀ ਵੀ ਉਹਦੇ ਵਿੱਚ ਨਹੀਂ ਆਏਗਾ। ਕੋਈ ਜਿਹੜਾ ਕਰਨ ਹੁੰਦਾ ਹੈ ਉਹ ਸਮ ਸਮਕੋਣ ਦੇ ਵਿੱਚ ਸਭ ਤੋਂ ਵੱਡੀ ਭੁਜਾ ਹੁੰਦੀ ਹੈ, ਸਭ ਤੋਂ ਵੱਡੀ, ਤੇ ਉਹਦੇ ਬਰਾਬਰ ਦੀ ਕੋਈ ਹੋਰ ਭੁਜਾ ਨਹੀਂ ਹੋਏਗੀ, ਬਾਕੀ ਦੋਨੋਂ ਛੋਟੀਆਂ ਹੋਣਗੀਆਂ। ਸੋ ਇਹਦਾ ਮਤਲਬ ਕਿ ਜਦੋਂ ਸਮਕੋਣ ਨੂੰ ਸਮਦੋਭੁਜੀ ਦੀ ਗੱਲ ਕਰਦੇ ਨੇ ਤੇ ਇਹ ਜਿਹੜੀਆਂ ਇੱਕ ਦੂਜੇ ਨਾਲ ਲੰਬ ਬਣਾ ਰਹੀਆਂ ਜਾਂ ਨੱਬੇ ਡਿਗਰੀ ਨਾਲ ਲਾਗਵੀਆਂ ਜਿਹੜੀਆਂ ਭੁਜਾਵਾਂ ਨੇ ਉਹਦੀ ਗੱਲ ਹੋ ਰਹੀ ਹੈ। ਠੀਕ ਹੈ, ਇਸ ਗੱਲ ਦਾ ਖਿਆਲ ਰੱਖਣਾ ਹੈ। ਤ੍ਰਿਭੁਜ ਡੀ ਈ ਪੀ ਦੀ ਰਚਨਾ ਕਰੋ ਜਿਸ ਵਿੱਚ E ਨੱਬੇ ਡਿਗਰੀ ਹੈ। ਹੁਣ ਬੱਚਿਓ ਜੇ E ਨੱਬੇ ਡਿਗਰੀ ਹੋਇਆ ਤੇ ਇਹ ਸਾਫ਼ ਪਤਾ ਲੱਗ ਗਿਆ ਇੱਕ ਭੁਜਾ ਡੀ ਈ ਹੋਏਗੀ, ਇੱਕ ਭੁਜਾ ਪੀ ਈ ਹੋਏਗੀ। ਇਹ ਸੌਰੀ, ਇਹ ਪੀ ਨਹੀਂ ਹੈਗਾ ਬੱਚਿਓ, ਇੱਥੇ F ਹੈਗਾ। ਇੱਥੇ ਇਹਨਾਂ ਨੇ ਪ੍ਰਿੰਟਿੰਗ ਦੇ ਵਿੱਚ ਮਿਸਟੇਕ ਹੋਈ ਹੈ ਤੁਹਾਡੀ, E ਨਹੀਂ ਹੈਗਾ F ਹੈਗਾ। ਮੈਂ ਇੱਥੇ F ਕਰ ਦਿੰਦਾ। ਇਹ ਇਹ ਗਲਤੀ ਦੀ ਛਪਾਈ ਹੈਗੀ ਹੈ, ਛਪਾਈ ਦੀ ਗਲਤੀ ਹੈਗੀ ਹੈ। ਠੀਕ ਹੈ, ਸੋ ਇਹ ਗੱਲ ਤੇ ਸਪਸ਼ਟ ਹੈ ਬੱਚਿਓ ਕਿ ਇੱਕ ਭੁਜਾ ਡੀ ਈ ਹੋਏਗੀ ਤੇ ਦੂਜੀ ਈ ਐਫ ਹੋਏਗੀ। ਇਹ ਦੇਖੋ, ਇੱਕ ਡੀ ਤੇ ਇੱਕ ਈ ਐਫ, ਇਹ ਦੋਨੋਂ ਸਮਦੋਭੁਜੀ ਹੋਣਗੀਆਂ। ਸੋ ਇਸ ਗੱਲ ਦਾ ਤੁਸੀਂ ਖਿਆਲ ਰੱਖਣਾ, ਜਦੋਂ ਉਹ ਸਮਦੋਭੁਜੀ ਦੀ ਗੱਲ ਕਰਨ ਤੇ ਇੱਕ ਭੁਜਾ ਦਿੱਤੀ ਹੋਵੇ ਤੇ ਉਹ ਦੋਨੋਂ ਭੁਜਾਵਾਂ ਕਿਹੜੀਆਂ ਹੋਣਗੀਆਂ? ਜਿਹੜੀਆਂ ਨੱਬੇ ਡਿਗਰੀ ਦੇ ਨੱਬੇ ਡਿਗਰੀ ਦਾ ਕੋਣ ਬਣਾ ਰਹੀਆਂ ਨੇ। ਸੋ ਇੱਕ ਈ ਐਫ ਤੇ ਦਿੱਤੀ ਹੋਈ ਹੈ ਇਹਨਾਂ ਨੇ ਈ ਐਫ, ਤੇ ਦੂਜੀ ਭੁਜਾ ਆਟੋਮੈਟਿਕਲੀ ਬੱਚੋ ਡੀ ਈ ਹੀ ਬਣੇਗੀ, ਉਹ ਕਦੀ ਵੀ ਡੀ ਐਫ ਨਹੀਂ ਬਣ ਸਕਦੀ। ਭਾਵ ਕਰਨ ਜਿਹੜੀ ਹੈ ਨੱਬੇ ਡਿਗਰੀ ਦੇ ਸਨਮੁਖ ਭੁਜਾ ਕਦੀ ਵੀ ਸਮਦੋਭੁਜੀ ਵਾਲੀਆਂ ਭੁਜਾ ਵਿੱਚੋਂ ਭੁਜਾ ਨਹੀਂ ਹੋਏਗੀ। ਇਹ ਗੱਲ ਦਾ ਖਿਆਲ ਰੱਖਣਾ। ਸੋ ਇਹ ਬੜੀ ਸਿਧਾਂਤਕ ਜਿਹੀ ਗੱਲ ਹੈਗੀ ਹੈ ਔਰ ਬੜੀ ਕਾਮਨ ਸੈਂਸ ਦੀ ਗੱਲ ਹੈ, ਇਹਨਾਂ ਨੇ ਦੱਸਿਆ ਨਹੀਂ ਹੈਗਾ, ਪਰ ਅਸੀਂ ਆਪਣਾ ਦਿਮਾਗ ਵਰਤਣਾ ਹੈ, ਕਿਉਂਕਿ ਦੇਖੋ ਇਹਨਾਂ ਨੇ ਇੱਕੋ ਹੀ ਭੁਜਾ ਦਿੱਤੀ ਈ ਐਫ।
ਸੋ ਜੇ ਸਮਕੋਣੀ ਤ੍ਰਿਭੁਜ ਹੈ, ਸਮਦੋਭੁਜੀ, ਤੇ ਉਹ ਜਿਹੜੀਆਂ ਬਰਾਬਰ ਭੁਜਾਵਾਂ ਹੋਣਗੀਆਂ, ਇੱਕ ਨੱਬੇ ਡਿਗਰੀ ਦੀ ਇਹ ਵਾਲੀ ਹੋਏਗੀ ਤੇ ਦੂਜੀ ਨੱਬੇ ਡਿਗਰੀ ਨੂੰ ਬਣਾਉਂਦੀ ਇਹ ਹੋਏਗੀ। ਬਸ ਉਹ ਨੱਬੇ ਡਿਗਰੀ ਦੇ ਸਨਮੁਖ ਵਾਲੀ ਭੁਜਾ ਕਦੀ ਵੀ ਬਰਾਬਰ ਦੀ ਭੁਜਾਵਾਂ ਵਾਲੀ ਭੁਜਾ ਨਹੀਂ ਹੋਏਗੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਇਹ ਜਿਵੇਂ ਜਿਵੇਂ ਅਭਿਆਸ ਕਰੋਗੇ, ਤੁਹਾਨੂੰ ਆਪੇ ਪਤਾ ਲੱਗਦਾ ਜਾਏਗਾ, ਠੀਕ ਹੈ। ਸੋ ਪੜਾਅ ਪਹਿਲਾ ਬੱਚਿਓ, ਦਿੱਤੇ ਮਾਪਾਂ ਮੁਤਾਬਕ ਡੀ ਈ ਐਫ ਦਾ ਰਫ ਚਿੱਤਰ ਬਣਾਓ। ਸੋ ਬਣਾ ਲਿਆ ਆਪਾਂ, ਇਹ ਛੇ ਸੈਂਟੀਮੀਟਰ। ਡੀ ਈ ਦੱਸਿਆ ਨਹੀਂ ਇਹਨਾਂ ਨੇ, ਦੇਖੋ ਈ ਐਫ ਦੱਸਿਆ, ਪਰ ਇਹ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿਉਂਕਿ ਇਹਨਾਂ ਨੇ ਕਿਹਾ ਸਮ ਦੋ ਭੁਜੀ, ਇਹਦਾ ਮਤਲਬ ਜੇ ਕੋਣ ਨੱਬੇ ਡਿਗਰੀ ਈ ਤੇ ਬਣ ਰਿਹਾ ਤੇ ਇੱਕ ਭੁਜਾ ਈ ਐਫ ਹੈਗੀ ਹੈ ਛੇ ਸੈਂਟੀਮੀਟਰ ਤੇ ਦੂਜੀ ਛੇ ਸੈਂਟੀਮੀਟਰ ਇਹ ਵਾਲੀ ਭੁਜਾ ਹੋਏਗੀ, ਤੇ ਤੀਜਾ ਹੋਏਗਾ ਕਰਨ, ਇਹ ਛੇ ਸੈਂਟੀਮੀਟਰ ਤੋਂ ਵੱਧ ਹੋਏਗਾ, ਠੀਕ ਹੈ। ਸੋ ਆਓ ਹੁਣ ਅਸੀਂ ਕਰੀਏ ਇਹਦੀ ਰਚਨਾ। ਸੋ ਪੜਾਅ ਦੂਜਾ, ਰੇਖਾ ਡੀ ਈ ਬਰਾਬਰ ਛੇ ਸੈਂਟੀਮੀਟਰ ਖਿੱਚੋ। ਸੋ ਰੇਖਾ ਡੀ ਈ ਬਰਾਬਰ ਛੇ ਸੈਂਟੀਮੀਟਰ ਖਿੱਚ ਲਈ, ਠੀਕ ਹੈ। ਹੁਣ ਪੜਾਅ ਤੀਜਾ, ਕੋਣ ਮਾਪਕ ਦੀ ਮਦਦ ਨਾਲ ਈ ਨੂੰ ਸ਼ਿਖਰ ਮੰਨ ਕੇ। ਸੋ ਬੱਚੋ, ਈ ਨੂੰ ਸ਼ਿਖਰ ਮੰਨ ਲਿਆ ਤੇ ਡੀ ਇੱਥੇ ਰੱਖ ਦਿੱਤਾ, ਏ ਨੂੰ ਸ਼ਿਖਰ ਮੰਨ ਲਿਆ, ਕੋਣ ਮਾਪਕ ਡੀ ਰੱਖ ਦਿੱਤਾ ਇੱਥੇ, ਠੀਕ ਹੈ ਨਾ, ਇਹ ਇਹਨੂੰ ਤੇ ਇਹ ਨੱਬੇ ਡਿਗਰੀ, ਇੱਥੇ ਨੱਬੇ ਡਿਗਰੀ। ਸੋ ਸ਼ਿਖਰ ਮੰਨ ਕੇ ਡੀ ਈ ਐਫ ਬਰਾਬਰ ਨੱਬੇ ਡਿਗਰੀ ਦਾ ਨਿਸ਼ਾਨ ਲਗਾਓ। ਤੇ ਹੁਣ ਅਸੀਂ ਡੀ ਚੱਕ ਲਵਾਂਗੇ, ਨਿਸ਼ਾਨ ਲੱਗ ਗਿਆ ਇੱਥੇ, ਇਹ ਦੇਖੋ ਨਿਸ਼ਾਨ ਲੱਗ ਗਿਆ ਵਾਲਾ। ਸੋ ਇਹ ਨਿਸ਼ਾਨ ਅਸੀਂ ਇਹ ਡੀ ਚੱਕ ਲਿਆ ਤੇ ਪੜਾਅ ਤਿੰਨ ਉਹੀ ਹੈ। ਪੜਾਅ ਤਿੰਨ ਦੇ ਦੋ ਹਿੱਸੇ ਨੇ, ਇੱਕ ਡੀ ਰੱਖ ਕੇ ਨਿਸ਼ਾਨ ਬਣਾਉਣਾ, ਫਿਰ ਡੀ ਚੱਕ ਲੈਣਾ, ਠੀਕ ਹੈ। ਹੁਣ ਪੜਾਅ ਚੌਥਾ, ਈ ਨੂੰ ਲਾਏ ਗਏ ਨਿਸ਼ਾਨ ਨਾਲ ਜੋੜ ਕੇ ਰੇਖਾ ਈ ਜੀ ਖਿੱਚੋ। ਸੋ ਈ ਨੂੰ ਲਾਏ ਗਏ ਨਿਸ਼ਾਨ ਦੇ ਨਾਲ ਰੇਖਾ ਈ ਜੀ ਖਿੱਚ ਲਈ ਤੇ ਇਹ ਬੱਚੋ ਨੱਬੇ ਡਿਗਰੀ ਦਾ ਕੋਣ ਸਾਡਾ ਬਣ ਗਿਆ, ਠੀਕ ਹੈ। ਹੁਣ ਇਹ ਛੇ ਸੈਂਟੀਮੀਟਰ ਹੈ ਤੇ ਹੁਣ ਈ ਐਫ ਅਸੀਂ ਛੇ ਸੈਂਟੀਮੀਟਰ ਦੀ ਚਾਪ ਲਾਵਾਂਗੇ। ਸੋ ਈ ਨੂੰ ਕੇਂਦਰ ਮੰਨ ਕੇ ਅਤੇ ਅਰਧ ਵਿਆਸ ਛੇ ਸੈਂਟੀਮੀਟਰ ਬਰਾਬਰ ਈ ਐਫ ਲੈ ਕੇ ਰੇਖਾ ਈ ਜੀ ਨੂੰ ਐਫ ਤੇ ਕੱਟਦੀ ਹੋਈ ਚਾਪ ਖਿੱਚੋ। ਇਹ ਚਾਪ ਖਿੱਚ ਦਿੱਤੀ, ਬਸ ਸਾਡਾ ਹੁਣ ਤ੍ਰਿਭੁਜ ਬਣ ਜਾਏਗਾ। ਇਹਨੂੰ ਇਹਦੇ ਨਾਲ ਜੋੜ ਦੇਵਾਂਗੇ। ਡੀ ਨੂੰ ਐਫ ਨਾਲ ਜੋੜੋ, ਇਸ ਤਰ੍ਹਾਂ ਤ੍ਰਿਭੁਜ ਡੀ ਈ ਐਫ ਲੋੜੀਂਦੀ ਤ੍ਰਿਭੁਜ ਹੈ। ਸੋ ਇਹ ਸਾਡੀ ਬੱਚੋ ਡੀ ਈ ਐਫ ਤ੍ਰਿਭੁਜ ਬਣ ਗਈ। ਈ ਦੇ ਉੱਤੇ ਨੱਬੇ ਡਿਗਰੀ ਦਾ ਕੋਣ ਹੈਗਾ ਤੇ ਸਮਦੋਭੁਜੀ ਹੈ ਡੀ ਈ ਬਰਾਬਰ ਈ ਐਫ, ਠੀਕ ਹੈ। ਸੋ ਸਮਦੋਭੁਜੀ ਵਿੱਚੋਂ ਇੱਕੋ ਹੀ ਭੁਜਾ ਦੇਣਗੇ, ਜਿਹੜੀ ਕਿ ਇਹ ਵਾਲੀ ਡੀ ਈ ਵੀ ਹੋ ਸਕਦੀ ਹੈ ਤੇ ਈ ਐਫ ਵੀ ਹੋ ਸਕਦੀ ਹੈ। ਤੁਸੀਂ ਖਿਆਲ ਰੱਖਣਾ ਹੈ, ਜਿਹੜੀਆਂ ਭੁਜਾਵਾਂ ਨੱਬੇ ਡਿਗਰੀ ਦਾ ਕੋਣ ਬਣਾ ਰਹੀਆਂ, ਉਹੀ ਬਰਾਬਰ ਦੀਆਂ ਭੁਜਾਵਾਂ ਸਮਦੋਭੁਜੀ ਸਮਕੋਣ ਵਿੱਚ ਹੋ ਸਕਦੀਆਂ ਨੇ, ਹੋਰ ਕੋਈ ਭੁਜਾ ਨਹੀਂ ਹੋ ਸਕਦੀ ਹੈ। ਕਰਨ ਕਦੀ ਵੀ ਸਮਦੋਭੁਜੀ ਬਰਾਬਰ ਦੀ ਭੁਜਾਵਾਂ ਦਾ ਹਿੱਸਾ ਨਹੀਂ ਹੋਏਗਾ, ਕਦੀ ਵੀ ਨਹੀਂ ਹੋਏਗਾ। ਇਹ ਗੱਲ ਦਾ ਖਿਆਲ ਰੱਖਣਾ, ਠੀਕ ਹੈ। ਇਹ ਹਮੇਸ਼ਾ ਜਿਹੜੀ ਹੈ, ਇਹ ਜਿਹੜੀ ਭੁਜਾ ਹੈਗੀ ਹੈ, ਇਹਦੇ ਨਾਲੋਂ ਵੀ ਤੇ ਇਹਦੇ ਨਾਲੋਂ ਵੀ ਹਮੇਸ਼ਾ ਵੱਡੀ ਹੋਏਗੀ। ਸਭ ਤੋਂ ਲੰਬੀ ਭੁਜਾ ਸਮਕੋਣ ਦੇ ਵਿੱਚ, ਸਮਕੋਣ ਤ੍ਰਿਭੁਜ ਦੇ ਵਿੱਚ ਸਭ ਤੋਂ ਲੰਬੀ ਭੁਜਾ ਨੱਬੇ ਡਿਗਰੀ ਦੇ ਸਨਮੁਖ ਵਾਲੀ ਹੁੰਦੀ ਹੈ, ਇਹ ਚੇਤਾ ਰੱਖਣਾ।
ਸੋ ਆਓ ਦੂਜੀ ਵਿਧੀ ਨਾਲ ਕਰੀਏ। ਸੋ ਦੂਜੀ ਵਿਧੀ ਵਿੱਚ ਉਹੀ ਸਵਾਲ ਹੈਗਾ ਤੇ ਇਹ ਜਿਹੜੀ ਗੱਲ ਤੁਹਾਨੂੰ ਸਮਝਾਈ ਹੈ, ਇਹਨੂੰ ਚੰਗੀ ਤਰ੍ਹਾਂ ਤੁਸੀਂ ਸਮਝ ਲਵੋ ਕਿ ਸਮਦੋਭੁਜੀ ਵਿੱਚ ਸਮਕੋਣ ਤ੍ਰਿਭੁਜ ਦਾ ਕੀ ਮਤਲਬ ਹੁੰਦਾ ਹੈ। ਠੀਕ ਹੈ, ਪੜਾਅ ਦੂਜਾ ਸੇਮ ਹੈਗਾ ਪਹਿਲੇ ਵਾਂਗੂ, ਰੇਖਾ ਡੀ ਬਰਾਬਰ ਛੇ ਸੈਂਟੀਮੀਟਰ ਖਿੱਚੋ। ਹੁਣ ਪ੍ਰਕਾਰ ਦੀ ਮਦਦ ਨਾਲ ਈ ਤੇ ਲੰਬ ਖਿੱਚੋ। ਸੋ ਈ ਦੇ ਉੱਤੇ ਇਹ ਤੁਹਾਨੂੰ ਪਤਾ ਲੰਬ ਕਿੱਦਾਂ ਖਿੱਚੀਦਾ ਬੱਚਿਓ, ਇੱਥੇ ਸੂਈ ਰੱਖੀ, ਪ੍ਰਕਾਰ ਖੋਲੀ, ਵੱਡੀ ਚਾਪ ਲਗਾਈ, ਪ੍ਰਕਾਰ ਨੂੰ ਚੱਕ ਲਿਆ, ਛੋਟਾ ਵੱਡਾ ਨਹੀਂ ਕਰਨਾ, ਧਿਆਨ ਨਾਲ ਚੱਕਣਾ ਤਾਂ ਕਿ ਉਹ ਨਾ ਛੋਟੀ ਹੋਵੇ ਅਰਧ ਵਿਆਸ, ਨਾ ਵੱਡਾ ਹੋਵੇ। ਤੇ ਸੂਈ ਇੱਥੇ ਰੱਖਣੀ ਹੈ ਤੇ ਇੱਕ ਚਾਪ ਇੱਥੇ ਲਾਣੀ ਹੈ। ਹੁਣ ਸੂਈ ਚੱਕ ਕੇ ਇੱਥੇ ਰੱਖਣੀ ਹੈ, ਇੱਥੇ ਰੱਖਣੀ ਹੈ ਤੇ ਇਹ ਵਾਲੀ ਚਾਪ ਲਾਣੀ ਹੈ। ਠੀਕ ਹੈ, ਹੁਣ ਪ੍ਰਕਾਰ ਛੋਟੀ ਵੱਡੀ ਕਰ ਸਕਦੇ ਹੋ। ਹੁਣ ਸੂਈ ਇੱਥੇ ਰੱਖੀ ਤੇ ਇੱਕ ਚਾਪ ਇੱਥੇ ਲਾਈ। ਹੁਣ ਪ੍ਰਕਾਰ ਫੇਰ ਉਨੀ ਰੱਖਣੀ ਹੈ ਜਿੰਨੀ ਇੱਥੇ ਖੋਲ ਕੇ ਰੱਖੀ ਸੀ। ਇੱਥੇ ਸੂਈ ਰੱਖੀ ਤੇ ਇਹ ਵਾਲੀ ਚਾਪ ਲਾਈ। ਤੇ ਬੱਚਿਓ ਈ ਨੂੰ ਇਹ ਜਿੱਥੇ ਚਾਪਾਂ ਕੱਟਦੀਆਂ ਇਹਦੇ ਨਾਲ ਜੋੜ ਦੇਣਾ। ਇਹ ਲੰਬ ਖਿੱਚਣ ਦੀ ਵਿਧੀ ਅਸੀਂ ਛੇਵੀਂ ਜਮਾਤ ਵਿੱਚ ਚੰਗੀ ਤਰ੍ਹਾਂ ਸਿੱਖ ਚੁੱਕੇ ਹਾਂ ਤੇ ਇੱਥੇ ਵੀ ਮੈਂ ਬਾਰ-ਬਾਰ ਦੁਹਰਾ ਰਿਹਾ ਕਿ ਕਿੱਦਾਂ ਇਹ ਲੰਬ ਖਿੱਚਣਾ ਹੈ। ਠੀਕ ਹੈ, ਸੋ ਇਹਦੀ ਇਸ ਵਿਧੀ ਦਾ ਅਭਿਆਸ ਤੁਸੀਂ ਜ਼ਰੂਰ ਕਰਨਾ ਹੈ, ਕਿਉਂਕਿ ਹੋ ਸਕਦਾ ਹੈ ਉਹ ਤੁਹਾਨੂੰ ਕਹਿਣ ਡੀ ਦੀ ਵਰਤੋਂ ਨਹੀਂ ਕਰਨੀ, ਪ੍ਰਕਾਰ ਦੀ ਮਦਦ ਦੇ ਨਾਲ ਹੀ ਤ੍ਰਿਭੁਜ ਬਣਾਉਣਾ ਹੈ। ਠੀਕ ਹੈ, ਸੋ ਪੜਾਅ ਚੌਥਾ ਆ ਗਿਆ, ਈ ਨੂੰ ਕੇਂਦਰ ਮੰਨ ਕੇ ਅਤੇ ਅਰਧ ਵਿਆਸ ਛੇ ਸੈਂਟੀਮੀਟਰ। ਸੋ ਇੱਥੇ ਬੱਚੇ ਸੂਈ ਰੱਖਾਂਗੇ, ਛੇ ਸੈਂਟੀਮੀਟਰ ਪ੍ਰਕਾਰ ਖੋਲਾਂਗੇ, ਸੂਈ ਜ਼ੀਰੋ ਤੇ ਰੱਖੀ ਤੇ ਪੈਨਸਲ ਛੇ ਸੈਂਟੀਮੀਟਰ ਫੁੱਟੇ ਤੇ ਰੱਖ ਕੇ ਨਾਪ ਲਈ। ਪਰ ਕਿਉਂਕਿ ਇਹ ਵੀ ਛੇ ਸੈਂਟੀਮੀਟਰ ਹੈ, ਅਸੀਂ ਸੂਈ ਇੱਥੇ ਰੱਖ ਸਕਦੇ ਹਾਂ। ਪ੍ਰਕਾਰ ਡੀ ਤੱਕ ਖੋਲੀ ਤੇ ਘੁਮਾ ਕੇ ਇਦਾਂ ਇੱਥੇ ਇਹ ਚਾਪ ਖਿੱਚ ਦਿੱਤੀ। ਠੀਕ ਹੈ, ਸੋ ਅਰਧ ਵਿਆਸ ਛੇ ਸੈਂਟੀਮੀਟਰ ਬਰਾਬਰ ਈ ਐਫ ਲੈ ਕੇ ਰੇਖਾ ਈ ਜੀ ਨੂੰ ਐਫ ਤੇ ਕੱਟਦੀ ਹੋਈ ਇੱਕ ਚਾਪ ਖਿੱਚੋ। ਖਿੱਚ ਦਿੱਤੀ ਜੀ। ਲਓ ਜੀ, ਇਹ ਚਾਪ ਖਿੱਚ ਦਿੱਤੀ ਇਹ ਵਾਲੀ ਤੇ ਇਹ ਤ੍ਰਿਭੁਜ ਬਣ ਗਿਆ। ਡੀ ਨੂੰ ਐਫ ਨਾਲ ਜੋੜੋ, ਇਸ ਤਰ੍ਹਾਂ ਤ੍ਰਿਭੁਜ ਡੀ ਈ ਐਫ ਲੋੜੀਂਦੀ ਤ੍ਰਿਭੁਜ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡਾ ਅਭਿਆਸ ਨੰਬਰ ਛੇ ਪੁਆਇੰਟ ਪੰਜ ਦਸ ਪੁਆਇੰਟ ਪੰਜ ਦਾ ਸਵਾਲ ਦੂਜਾ, ਜਿਹੜਾ ਅਸੀਂ ਦੋ ਵਿਧੀਆਂ ਰਾਹੀਂ ਕੀਤਾ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।